ਔਰੰਗਜ਼ੇਬ ਦੀ ਮੌਤ ਹੋਣ ਤੋਂ ਬਾਅਦ ਉਹਦਾ ਰਾਜ ਭਾਗ ਵੱਡਾ ਸੀ ਤੇ ਉਹਦੇ ਪੁੱਤਰਾਂ ਦੇ ਵਿੱਚ ਜੰਗ ਸ਼ੁਰੂ ਹੋ ਗਈ ਰਾਜ ਲੈਣ ਦੀ ਵਾਰ।
ਹਾਂਜੀ। ਹਾਂਜੀ।
ਛੋਟਾ ਜਿਹੜਾ ਉਹਦਾ ਬਹਾਦਰ ਸ਼ਾਹ ਮੁੰਡਾ ਸੀ, ਉਹਨੇ ਗੁਰੂ ਗ੍ਰ- ਗੋਬਿੰਦ ਸਿੰਘ ਜੀ ਮਹਾਰਾਜ ਤੋਂ ਮਦਦ ਮੰਗੀ, ਮੈਂ ਅ, ਔਰੰਗਜ਼ੇਬ ਦਾ ਪੁੱਤਰ ਹਾਂ ਤੇ ਰਾਜ ਲੈਣ ਵਿੱਚ ਮੇਰੀ ਮਦਦ ਕੀਤੀ ਜਾਵੇ, ਤੇ ਮਹਾਰਾਜ ਨੇ ਸਿੰਘ ਭੇਜ ਕੇ ਮਦਦ ਕੀਤੀ ਸੀ।
ਹਾਂਜੀ। ਹਾਂਜੀ।
ਤੇ ਉੱਥੇ ਇਹ ਗੱਲਬਾਤ ਸੀ ਵੀ ਅ, ਓਕੇ ਜੇ ਤੈਨੂੰ ਰਾਜ ਲੈ ਦਈਏ ਤੇ ਤੂੰ ਸਾਡਾ ਇਹਦੇ 'ਚ ਕੀ ਫਾਇਦਾ ਹੋ ਜਾਊਗਾ ਭਾਈ?
ਹੂੰ।
ਉਹ ਕਹਿੰਦੇ ਵੀ ਜਿੰਨਾ ਚਿਰ ਹਿੰਦੁਸਤਾਨ ਦੀ ਧਰਤੀ ਰਹੂਗੀ, ਦੇਸ਼ ਦਾ ਕਾਨੂੰਨ ਆ, ਉਹ ਓਨਲੀ ਨਿਹੰਗ ਸਿੰਘ ਜਥੇਬੰਦੀਆਂ ਤੇ ਲਾਗੂ ਨਹੀਂ ਹੋਊਗਾ, ਤੁਹਾਡੇ ਜਿਹੜੇ ਅੰਡਰ ਬੰਦੇ ਹੋਣਗੇ। ਉਦੋਂ ਦੀਆਂ ਗੱਲਾਂ ਦੱਸਦਾ ਮੈਂ।
ਹੂੰ।
ਉਹਨਾਂ ਨੇ ਸਿੰਘ ਭੇਜੇ, ਮੈਦਾਨ ਗਹਿ ਚ ਲੜਾਈ ਹੋਈ, ਬਹਾਦਰ ਸ਼ਾਹ ਦੀ ਜਿੱਤ ਹੁੰਦੀ ਆ ਤੇ ਇਹਨਾਂ ਨੂੰ ਫਿਰ ਬੁਲਾਇਆ ਜਾਂਦਾ ਤੇ ਮਹਾਰਾਜ ਆਪ ਜਾਂਦੇ ਆ।
ਹੂੰ।
ਪੰਡਾਲ ਲੱਗਿਆ ਹੋਇਆ, ਸਟੇਜ ਲੱਗੀ ਹੋਈ ਆ, ਮਹਾਰਾਜ ਬੈਠੇ ਹੋਏ ਨੇ। ਸੇਵਾਦਾਰ ਸੀਗਾ ਜਿਹੜਾ ਬਹਾਦਰ ਸ਼ਾਹ ਦਾ, ਉਹ ਤਾੜੀ ਮਾਰ ਕੇ ਹੱਸ ਪੈਂਦਾ ਤੇ ਗੱਲਬਾਤ ਕਰਦਾ, ਵਧਾਈ ਵਧਾਈ, ਕਹਿੰਦਾ ਗੁਰੂ ਤਾਂ ਤਾਂ ਮੰਨੀਏ ਵੀ ਜੇ ਤੁਸੀਂ ਸਾਡੀਆਂ ਗੱਲਾਂ ਦੇ ਜਵਾਬ ਦਿਓ।
ਹੂੰ।
ਉਹ ਕਹਿੰਦੇ ਸਵਾਲ ਕਰਨੇ ਆ ਜੀ, ਤੇ ਬਹਾਦਰ ਸ਼ਾਹ ਕਹਿੰਦੇ ਕੋਈ ਨਾ ਵੀ ਤੁਸੀਂ ਕਰ ਲਓ।
ਹੂੰ।
ਕਹਿੰਦੇ ਵੀ ਸਭ ਤੋਂ ਤਾਕਤਵਰ ਚੀਜ਼ ਕੀ ਆ? ਵੀ ਗੁਰੂ ਗੋਬਿੰਦ ਸਿੰਘ ਜਵਾਬ ਦੇਵੇ।
ਹੂੰ।
ਮਹਾਰਾਜ ਕਹਿੰਦੇ ਸਭ ਤੋਂ ਤਾਕਤਵਰ ਤਾਂ ਰਾਜਾ ਵਾ, ਬਹਾਦਰ ਸ਼ਾਹ ਵਾ, ਦੇਸ਼ ਦਾ ਰਾਜਾ, ਜਿਹਨੂੰ ਮਰਜ਼ੀ ਫਾਹੇ ਲਾ ਸਕਦਾ, ਫਾਂਸੀ ਲਾ ਸਕਦਾ, ਜਿਹਨੂੰ ਮਰਜ਼ੀ ਲਾ ਸਕਦਾ।
ਹੂੰ। ਹੂੰ।
ਨਹੀਂ ਨਹੀਂ, ਉਹ ਕਹਿੰਦੇ ਸਭ ਤੋਂ ਤਸੱਲੀ ਨਹੀਂ ਹੋਈ, ਸਭ ਤੋਂ ਤਾਕਤਵਰ। ਫਿਰ ਮਹਾਰਾਜਾ ਕਹਿੰਦੇ ਤੇਰੇ ਤੋਂ ਗਾਗਰ ਤੋਂ ਸੋਨੇ ਦੀ ਮੋਹਰ ਚੱਕਦੇ ਆ, ਸਭ ਤੋਂ ਤਾਕਤਵਰ ਮੋਹਰ ਆ, ਇਹਦੇ ਨਾਲ ਇਹਨੂੰ ਖਰੀਦਿਆ ਵੇਚਿਆ ਜਾ ਸਕਦਾ, ਇਹਦੇ ਵਿੱਚ ਹੀ ਤਾਂ ਲੜਾਈਆਂ ਹੋਈਆਂ ਦੋ ਤਿੰਨਾਂ ਭਰਾਵਾਂ ਦੇ ਵਿੱਚ।
ਹੂੰ। ਹੂੰ। ਹੂੰ।
ਨਹੀਂ ਨਹੀਂ, ਮਹਾਰਾਜ ਫਿਰ ਰੋਹ 'ਚ ਖੜੇ ਹੁੰਦੇ ਤੇ ਮਿਆਨੋਂ ਕਿਰਪਾਨ ਕੱਢ ਕੇ ਖੜੇ ਹੁੰਦੇ, ਕਹਿੰਦੇ ਇਦੂੰ ਤਾਕਤਵਰ ਕੋਈ ਚੀਜ਼ ਨਹੀਂ ਹੈ, ਤੁਹਾਡੇ ਸਾਰਿਆਂ ਦੇ ਸਿਰ ਕਲਮ ਕਰ ਦਿਆਂਗੇ ਜੇ ਆਈ ਤਿਆਰ।
ਹੂੰ।
ਸਰਬੰਸਦਾਨੀਆਂ ਵੇ ਦੇਣਾ ਕੌਣ ਦੇਊਗਾ ਤੇਰਾ।